ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel GurSikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਪਹਿਲਾਂ ਤਾਂ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀ ਹਰ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਸੀਗਾ ਕਿ ਦੀਵਾਲੀ ਦੀਆਂ ਸਫਾਈਆਂ ਚੱਲ ਰਹੀਆਂ ਹਨ, ਤੇ ਸੋ ਉਸ ਦੇ ਰਿਗਾਰਡਿੰਗ ਤੇ ਕੁਝ ਕੰਮ ਰਹਿ ਗਿਆ ਸੀਗਾ ਕਰਟਨਸ ਦਾ ਨਾ, ਤੇ ਇਸ ਕਰਕੇ ਸੋ ਅੱਜ ਸਾਰੇ ਕਰਟਨਸ ਉਤਾਰ ਕੇ ਸਾਰੇ ਹੀ ਵਾਸ਼ ਕਰ ਦਿੱਤੇ ਗਏ ਤੇ ਤਾਰਾਂ ਸਾਰੀਆਂ ਭਰਤੀਆਂ ਮਾਤਾ ਜੀ ਨੇ। ਤੇ ਇਹਨਾਂ ਨੂੰ ਉਤਾਰ ਕੇ, ਹੈ ਨਾ, ਵਾਸ਼ ਕਰਨਾ ਤੇ ਇਹਨਾਂ ਨੂੰ ਮਤਲਬ ਕਿ ਫਿਰ ਥਾਂ ਥਾਈਂ ਟੰਗਣਾ ਬਹੁਤ ਮੁਸ਼ਕਲ ਹੁੰਦਾ। ਵਾਸ਼ਿੰਗ ਦਾ ਕੰਮ ਇੰਨਾ ਔਖਾ ਨਹੀਂ ਹੁੰਦਾ ਜਿੰਨਾ ਕਿ ਇਹਨਾਂ ਨੂੰ ਸਾਫ਼ ਕਰਕੇ ਪਾਈਪਸ ਨੂੰ ਜਦੋਂ ਇਹਨਾਂ ਨੂੰ ਵਨ ਬਾਏ ਵਨ ਕਰਕੇ ਜਦੋਂ ਚੜ੍ਹਾਉਣਾ ਹੁੰਦਾ ਨਾ, ਬਹੁਤ ਮੁਸ਼ਕਲ ਹੁੰਦੀ ਆ। ਤੇ ਸਾਰੇ ਪਰਦੇ ਪਹਿਲਾਂ ਜਿੰਨੇ ਸੀਗੇ ਵਾਸ਼ ਕੀਤੇ ਤੇ ਵਾਸ਼ ਕਰਕੇ ਨਾ ਇਹਨਾਂ ਨੂੰ ਮੈਂ ਤਾਰ ਦੇ ਉੱਪਰ, ਫਿਰ ਵੀ ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਕਿ ਮੈਂ ਉਲਝਾਂ ਨਾ। ਮੈਂ ਨਾ ਤਾਰ ਦੇ ਉੱਪਰ ਹੀ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਟੰਗਿਆ ਸੀ ਕਿ ਪਤਾ ਲੱਗ ਜੇ ਕਿ ਤਾਕੀ ਦਾ ਕਿਹੜਾ ਆ, ਵਿੰਡੋਜ਼ ਦੇ ਕਿਹੜੇ ਆ ਤੇ ਡੋਰਸ ਦੇ ਕਿਹੜੇ ਆ ਨਾ, ਕਿਉਂਕਿ ਛੋਟੇ ਵੱਡੇ ਹੁੰਦੇ ਆ ਤੇ ਬਾਅਦ 'ਚ ਕਨਫਿਊਜ਼ਨ ਬਹੁਤ ਹੁੰਦੀ ਆ। ਤੇ ਮੈਂ ਸੈੱਟ ਕਰ ਕਰਕੇ ਪਹਿਲਾਂ ਹੀ ਟੰਗੇ ਹੋਏ ਸੀਗੇ ਵੀ ਇਹ ਵਾਲੇ ਵਿੰਡੋਜ਼ ਦੇ ਆ ਜਾਂ ਵੱਡੇ ਵਾਲੇ ਡੋਰਸ ਦੇ ਆ ਨਾ। ਤੇ ਇੱਦਾਂ ਹੀ ਮੈਂ ਜਿਹੜੇ ਜਿਹੜੇ ਵਿੰਡੋਜ਼ ਦੇ ਸੀਗੇ ਉਹਨਾਂ ਨੂੰ ਇਕੱਠਿਆਂ ਨੂੰ ਕਰਤਾ, ਜਿਹੜੇ ਡੋਰਸ ਦੇ ਸੀਗੇ ਉਹਨਾਂ ਨੂੰ ਇਕੱਠਿਆਂ ਨੂੰ ਟੰਗ ਦਿੱਤਾ ਸੀਗਾ, ਤਾਰ ਦੇ ਉੱਪਰ ਸੁੱਕਣੇ ਇੱਦਾਂ ਪਾਏ ਸੀਗੇ। ਤੇ ਫਿਰ ਵੀ ਮੈਂ ਜਦੋਂ ਪਰਦੇ ਇੱਦਾਂ ਇਹਨਾਂ ਨੂੰ ਲੱਗੀ ਸੀ ਨਾ ਸਫਾਈ ਕਰਕੇ ਪਾਈਪਸ ਦੀ, ਤੇ ਜਦੋਂ ਇਹਨਾਂ ਨੂੰ ਚਾੜ੍ਹਨ ਲੱਗੀ, ਫਿਰ ਵੀ ਇੰਨੀ ਜ਼ਿਆਦਾ ਮੁਸ਼ਕਲ ਹੋਈ ਹੈ ਨਾ। ਤੇ ਮੈਂ ਤਾਂ ਹਰ ਵਾਰ ਉਲਝ ਜਾਂਦੀ ਹਾਂ ਜਦੋਂ ਵੀ ਇਹ ਚੜ੍ਹਾਉਣੇ ਹੁੰਦੇ ਆ ਕਿ ਪਤਾ ਨਹੀਂ ਲੱਗਦਾ ਹੈਗਾ। ਤੇ ਮਤਲਬ ਕਿ ਜੇ ਤਾਂ ਸਾਰੇ ਇੱਕੋ ਜਿਹੇ ਹੋਣ ਨਾ, ਫਿਰ ਤਾਂ ਸੌਖਾ ਰਹਿੰਦਾ, ਬੰਦਾ ਇੱਦਾਂ ਹੀ ਸਫਾਈ ਕਰੋ, ਚਲੋ ਚਾੜ੍ਹ ਦਿਓ। ਲੇਕਿਨ ਜਦੋਂ ਚਾੜ੍ਹ ਦਈਦੇ ਆ ਨਾ, ਫਿਰ ਜਦੋਂ ਦੇਖੀਦਾ ਵੀ ਹਾਏ, ਇਹ ਤਾਂ ਫਿਰ ਦੂਆ ਹੋ ਗਿਆ, ਵੱਡਾ ਹੋ ਗਿਆ, ਇੱਧਰ ਛੋਟਾ ਆਉਣਾ ਸੀ। ਜਦੋਂ ਉਹਨਾਂ ਨੂੰ ਪਾ ਕੇ ਦੁਬਾਰਾ ਤੇ ਕੱਢਣਾ ਪੈਂਦਾ, ਬਹੁਤ ਔਖਾ ਹੁੰਦਾ ਆ। ਮੈਂ ਤਾਂ ਇੱਦਾਂ ਹੀ ਉਲਝੀ ਰਹਿੰਦੀ ਹਾਂ ਵੀ ਤੁਸੀਂ ਦੱਸਿਓ, ਤੁਸੀਂ ਕਿਹੜੇ ਟ੍ਰਿਕ ਨਾਲ ਤੁਸੀਂ ਇਹਨਾਂ ਨੂੰ ਚੜ੍ਹਾਉਂਦੇ ਹੋ ਨਾ ਦੁਬਾਰਾ। ਤੇ ਫਿਰ ਮੈਂ ਮਸੀਂ ਇਹਨਾਂ ਨੂੰ ਕਾਬੂ ਕੀਤਾ ਤੇ ਆਲਮੋਸਟ ਸਾਰੀਆਂ ਸਫਾਈਆਂ ਹੋ ਗਈਆਂ ਸੀ, ਇਹੀ ਕੁਛ ਕੰਮ ਰਹਿੰਦਾ ਸੀਗਾ। ਤੇ ਚਲੋ ਜੀ, ਇਹ ਵੀ ਕਰਟਨ ਵਗੈਰਾ ਆਪਾਂ ਵਾਸ਼ ਕਰਕੇ ਇਹਨਾਂ ਨੂੰ ਵੀ ਇਹ ਥਾਂ ਥਾਈਂ ਟੰਗਿਆ। ਤੇ ਫਿਰ ਅਸੀਂ ਤੁਹਾਨੂੰ ਲਾਸਟ 'ਤੇ ਦਿਖਾਵਾਂਗੇ ਰੂਮ ਦੀ ਲੁੱਕ ਕਿਹੋ ਜਿਹੀ ਆਈ। ਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੀ ਘਰਾਂ ਦੀ ਸਫਾਈ ਕਰ ਲਈ, ਤੇ ਜੇ ਤੁਸੀਂ ਮੇਰੇ ਵਾਂਗੂ ਇੱਦਾਂ ਉਲਝਦੇ ਹੋ ਤੇ ਤੁਹਾਡੇ ਕੋਲ ਕੋਈ ਟ੍ਰਿਕ ਹੈਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਨਾਲ ਤਾਂ ਹਰ ਵਾਰ ਐਂ ਹੁੰਦੀ ਆ। ਤੇ ਚਲੋ ਜੀ, ਇਹ ਸੀਗਾ ਸਾਡਾ ਅੱਜ ਦਾ ਵਲੌਗ। ਤੇ ਮੈਂ ਸਾਰੇ ਕਰਟਨ ਵਗੈਰਾ ਸਾਰੇ ਵਿੰਡੋਜ਼ 'ਤੇ ਤੇ ਡੋਰਸ 'ਤੇ ਇੱਦਾਂ ਚਾੜ੍ਹ ਦਿੱਤੇ ਸੀਗੇ। ਤੇ ਫਿਰ ਤੁਹਾਨੂੰ ਹੁਣ ਦਿਖਾਉਂਦੇ ਹਾਂ ਅਸੀਂ ਰੂਮਸ ਦੀ ਲੁੱਕ। ਤੇ ਫਾਈਨਲੀ ਕਰਟਨ ਵਗੈਰਾ ਚੜ੍ਹਾਉਣ ਦਾ ਕੰਮ ਸਾਰਾ ਫਿਨਿਸ਼ ਹੋ ਗਿਆ ਸੀ। ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਲੁੱਕ। ਤੇ ਕਰਟਨ ਲਗਾਉਣ ਤੋਂ ਬਾਅਦ ਕੁਛ ਲੁੱਕ ਇਹੋ ਜਿਹੀ ਆਈ। ਵਨ ਬਾਏ ਵਨ ਕਰਕੇ ਸਾਰੇ ਕਰਟਨਸ ਲਗਾ ਦਿੱਤੇ ਗਏ ਆ ਜੀ। ਇਹ ਤੁਸੀਂ ਦੇਖ ਸਕਦੇ ਹੋ ਫਾਈਨਲੀ ਲੁੱਕ ਕਰਟਨ ਲਗਾਉਣ ਤੋਂ ਬਾਅਦ।
ਇੱਧਰ ਡਰਾਇੰਗ ਰੂਮ ਦੇ ਵਿੱਚ ਮੇਰਾ ਵਾਧੂ ਟਾਈਮ ਲੱਗਿਆ, ਕਿਉਂਕਿ ਅੱਜ ਮੈਂ ਇੱਧਰ ਕੀ ਕੀਤਾ, ਇੱਧਰ ਥੋੜ੍ਹੀ ਜਿਹੀ ਸੈਟਿੰਗ ਚੇਂਜ ਕੀਤੀ ਫਲਾਵਰਸ ਦੀ, ਫਿਰ ਵੀ ਸੈਟਿੰਗ ਨਹੀਂ ਹੋਈ ਕਿਤੇ, ਇੱਦਾਂ ਹੀ ਦੀਵਾਨ ਬੈੱਡ 'ਤੇ ਹੀ ਪਈ ਆ। ਅਤੇ ਜਿਹੜੀਆਂ ਸ਼ੀਲਡ ਸੀਗੀਆਂ, ਇਹ ਅਲਮਾਰੀ ਦੇ ਵਿੱਚ ਕਈ ਚਿਰ ਤੋਂ ਇੱਦਾਂ ਟੰਗੀਆਂ ਪਈਆਂ ਸੀਗੀਆਂ। ਫਿਰ ਮੈਂ ਸੋਚਿਆ ਕਿਉਂ ਨਾ ਇਹਨਾਂ ਨੂੰ, ਇੰਨੀਆਂ ਮਿਹਨਤਾਂ ਦੇ ਨਾਲ, ਮੁਸ਼ਕਲਾਂ ਦੇ ਨਾਲ ਪ੍ਰਾਪਤ ਹੁੰਦੀਆਂ ਹੈ ਨਾ, ਅਤੇ ਕਿਉਂ ਇਹਨਾਂ ਨੂੰ ਬੰਦ ਕਰਕੇ ਰੱਖਣਾ, ਅਤੇ ਇਹਨਾਂ ਨੂੰ ਵੀ ਇੱਥੇ ਹੀ ਚਿਣਦੇ ਆ ਹੈ ਨਾ। ਸੋ ਇਸ ਕਰਕੇ ਵਨ ਬਾਏ ਵਨ ਇਹਨਾਂ ਨੂੰ ਵੀ ਇੱਥੇ ਟਿਕਾਇਆ ਅਤੇ ਫਿਰ ਇੱਧਰ ਕਰਟਨ ਲਗਾਉਣ ਤੋਂ ਬਾਅਦ ਸੋ ਲੁੱਕ ਇਹੋ ਜਿਹੀ ਆਈ ਰੂਮ ਦੀ। ਅਤੇ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਇਹ ਸੀ ਸਾਡਾ ਅੱਜ ਦਾ ਬਲੌਗ। ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।